Rupnagar GRP police ਨੇ railway station ਤੋਂ ਇੱਕ ਨਸ਼ਾ ਤਸਕਰ ਨੂੰ 21 ਕਿੱਲੋ 204 ਗ੍ਰਾਮ ਚੂਰਾ ਪੋਸਤ ਸਮੇਤ ਗ੍ਰਿਫਤਾਰ ਕੀਤਾ। ਆਰੋਪੀ ਦੀ ਪਹਿਚਾਣ ਵਿੱਕੀ ਮੋਰੀਆ ਪੁੱਤਰ ਵਿਸ਼ਨੂੰ ਮੋਰੀਆ ਨਿਵਾਸੀ ਬਰੇਲੀ ਦੇ ਰੂਪ ਵਿੱਚ ਹੋਈ ਹੈ। ਜਾਣਕਾਰੀ ਦਿੰਦੇ ਹੋਏ SHO GRP ਰਤਨ ਲਾਲ ਨੇ ਦੱਸਿਆ ਕਿ GRP police ਅਤੇ RPF railway station ਤੇ ਚੈਕਿੰਗ ਕਰ ਰਹੀ ਸੀ, ਤਦ ਉਹਨਾਂ ਨੂੰ ਇੱਕ ਵਿਅਕਤੀ ਤੇ ਸ਼ੱਕ ਹੋਇਆ, ਜਿਸ ਦੇ ਸਮਾਨ ਦੀ ਤਲਾਸ਼ੀ ਲਈ ਗਈ ਤਾਂ ਜਿਸ ਤੋਂ 21 ਕਿੱਲੋ 204 ਗ੍ਰਾਮ ਚੂਰਾ ਪੋਸਤ ਬਰਾਮਦ ਹੋਇਆ। ਆਰੋਪੀ ਨੂੰ court ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ 2 ਦਿਨ ਦਾ ਰਿਮਾਂਡ ਲਿਆ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। public spot news ਦੇ ਨਾਲ rupnagar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
GRP ਅਤੇ RPF ਵੱਲੋਂ ਸਾਂਝੀ ਚੈਕਿੰਗ ਕੀਤੀ ਜਾ ਰਹੀ ਸੀ railway station ਰੋਪੜ ਤੇ, ਤਾਂ ਇਹਨਾਂ ਨੇ ਇੱਕ ਵਿਅਕਤੀ ਨੂੰ ਡਿਟੈਕਟ ਕੀਤਾ ਜਿਹਦਾ ਨਾਮ ਵਿੱਕੀ ਮੌਰੀਆ ਸਨ of Vishnu Maurya, ਵਾਸੀ ਬਰੇਲੀ ਯੂਪੀ, ਏਜ ਅਬਾਊਟ 21 ਸਾਲ। ਤੇ ਜਦੋਂ ਇਹਦੇ ਸਮਾਨ ਦੀ ਪਹਿਲਾਂ ਇਹਦੀ ਪਰਸਨਲ ਸਰਚ ਕੀਤੀ, ਜਦੋਂ ਇਹਦੇ ਸਮਾਨ ਦੀ ਸਰਚ ਕੀਤੀ ਤਾਂ ਇਹਨਾਂ ਨੂੰ ਚੂਰਾ ਪੋਸਤ ਬਰਾਮਦ ਹੋਇਆ, ਜਿਸ ਤੇ ਇਹਨਾਂ ਨੇ ASI Sugriv ਚੰਦ ਇੰਚਾਰਜ ਚੌਕੀ GRP ਰੋਪੜ ਨੂੰ ਇਨਫੋਰਮ ਕੀਤਾ, ਜਿਸ ਤੇ ਇਹ ਮੌਕੇ 'ਤੇ ਪੁੱਜੇ। ਇਹਨਾਂ ਨੇ ਜਾ ਕੇ ਮੌਕੇ ਦੀ ਕਾਰਵਾਈ ਕਰਦੇ ਹੋਇਆਂ ਚੂਰਾ ਪੋਸਤ ਬਰਾਮਦ ਕੀਤਾ, ਜਿਹਦਾ ਵਜ਼ਨ ਕਰਨ ਤੇ 21 ਕਿਲੋ 204 ਗ੍ਰਾਮ ਹੋਇਆ ਤੇ ਜਿਹਨੂੰ ਇਹਨਾਂ ਨੇ ਕਬਜ਼ੇ ਲੈ ਕੇ ਮੁਕੱਦਮਾ ਨੰਬਰ 32 ਮਿਤੀ 17/8/24 15 ਕਰ 85 ਥਾਣਾ GRP Sirhind ਦਰਜ ਕਰਵਾਇਆ ਤੇ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਤੇ ਪੁਲਿਸ ਰਿਮਾਂਡ ਇਹਦਾ ਹਾਸਲ ਕਰਕੇ ਤੇ ਇਹ ਤੋਂ ਬੈਕਵਰਡ ਅਤੇ ਫਾਰਵਰਡ ਲਿੰਕ ਪਤਾ ਕੀਤੇ ਜਾਣਗੇ ਕਿ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿਹਨੂੰ ਕਿਹਨੂੰ ਦੇਣਾ ਸੀ ਤੇ ਕਿਸ ਜਗ੍ਹਾ ਦੇਣਾ ਸੀ ਤੇ ਹੋਰ ਇਹ ਇਹੋ ਜਿਹੇ ਕੇਸਾਂ 'ਚ ਕਿੰਨਾ ਕੁ ਇਨਵੋਲਵ ਹੈ, ਇਹਦੇ ਬਾਰੇ 'ਚ ਪਤਾ ਕੀਤਾ ਜਾਊਗਾ।
ਕਿੱਥੇ ਦਾ ਰਹਿਣ ਵਾਲਾ ਮੁਲਜ਼ਮ ਹੈ ਇਹ?
ਇਹ ਬਰੇਲੀ ਯੂਪੀ ਦਾ ਰਹਿਣ ਵਾਲਾ।
ਇਹ ਇੱਥੇ ਪੰਜਾਬ 'ਚ ਰਹਿੰਦਾ ਕਿ ਇੱਥੇ ਸਿਰਫ ਸਪਲਾਈ ਕਰਨ ਆਇਆ ਸੀ?
ਇਹ ਕਹਿੰਦਾ ਮੈਂ ਇੱਥੇ ਪਹਿਲਾਂ ਮੈਂ ਇੱਕ ਦੋ ਵਾਰ ਆਇਆ, ਪਰੰਤੂ ਆਹ ਜਿਹੜਾ ਸਮਾਨ ਲੈ ਕੇ ਫਿਲਹਾਲ ਇਹਨੇ ਦੱਸਿਆ ਕਿ ਮੈਂ ਫਸਟ ਟਾਈਮ ਆਇਆ, ਪਰੰਤੂ ਡਿਊਰਿੰਗ ਪੁਲਿਸ ਰਿਮਾਂਡ ਇਹ ਤੋਂ ਜਿਹੜੀ ਸਾਰੀ ਡਿਟੇਲ ਪੁੱਛਗਿੱਛ ਕੀਤੀ ਜਾਊਗੀ।